ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਤੇ ਅੱਜ ਤਰੀਕ ਹੋ ਚੁੱਕੀ ਆ 15ਜਨਵਰੀ 2026 ਤੇ ਆਪਾਂ ਅੱਜ ਪਹੁੰਚੇ ਹਾਂ ਤੂੜੀ ਦੀ ਬੋਲੀ ਤੇ। ਤੂੜੀ ਦੇ ਲਗਭਗ ਜਿਹੜੇ ਨਗ ਆ, ਤਿੰਨ ਨਗ ਘੱਟ ਆ ਤੇ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ ਸਿਰੇ ਦਾ ਰੇਟ। ਤੇ ਕੱਲ੍ਹ ਜਿਹੜਾ ਸਿਰੇ ਦਾ ਰੇਟ ਸੀਗਾ, 595 ਰੁਪਏ ਸਿਰਾ ਸੀਗਾ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਜੇ ਆਪਾਂ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਹਰੇ ਚਾਰੇ ਦਾ ਰੇਟ ਸੀਗਾ 250 ਰੁਪਏ ਤੋਂ ਲੈ ਕੇ 300 ਰੁਪਏ ਤੱਕ। ਤੇ ਦੇਖਦੇ ਹਾਂ ਅੱਜ ਕਿੱਥੋਂ ਕੁ ਤੱਕ ਜਾਂਦਾ ਤੂੜੀ ਦਾ ਸਿਰਾ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਆਪਾਂ ਚੱਲਦੇ ਹਾਂ ਬੋਲੀ ਤੇ, ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣੇ ਆ।
ਹੋਰ ਹਫ਼ਤੇ ਤੱਕ ਤੂੜੀ ਤੂੜੀ ਹੋ
ਨੇੜੇ ਆਉਂਦਾ, ਆਪਦੀ ਵੇਖ ਕੇ ਹਿਸਾਬ ਕਿਤਾਬ ਜਿਹਾ ਉਹ ਚੱਕਣਗੇ। 15 ਤੋਂ ਤਾਂ ਫੇਰ ਹੀ ਨਿਕਲਦੀ ਹੈ।
ਤੂੜੀ ਤੁਹਾਨੂੰ ਮੈਂ ਤੂੜੀ ਚੈੱਕ ਕਰਾਉਣਾ, ਆਇਓ। ਅੰਦਰ ਦੀ ਤੂੜੀ ਆ, ਬਹੁਤ ਵਧੀਆ ਕੁਆਲਿਟੀ ਦੀ, ਜਮਾਂ ਸੁੱਕੀ ਤੂੜੀ ਆ, ਚੈੱਕ ਕਰ ਸਕਦੇ ਹੋ। ਇਹਦਾ ਰੇਟ ਵੀ ਚੈੱਕ ਕਰਾਉਣੇ ਆ, ਬਸ ਬੋਲੀ ਲੱਗਣ 'ਚ ਸਿਰਫ ਇੱਕ ਅੱਧਾ ਮਿੰਟ ਰਹਿ ਚੁੱਕਿਆ, ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੂੰ ਵੀ ਬਣਾਈ ਜਾਂਦਾ ਵੀਡੀਓ? ਚੈਨਲ ਆ ਤੇਰਾ ਵੀ?
ਦੁਪਹਿਰੇ ਆ ਜੀ, ਰਾਤ ਨੂੰ 2 ਵਜੇ ਆ ਜੀ।
ਲਓ ਬਈ, ਗਾਹਕ ਸਾਰੇ ਆ ਚੁੱਕੇ ਆ ਤੇ ਬੋਲੀ ਲੱਗਣ ਲੱਗੀ ਆ। ਤੁਹਾਨੂੰ ਚੈੱਕ ਕਰਾਉਣੇ ਆ ਰੇਟ ਤੂੜੀ ਦਾ। ਲਓ ਬਈ, ਕੇਬਲ ਆ ਚੁੱਕਿਆ ਤੇ ਦੇਖਦੇ ਆ ਕਿੱਥੋਂ ਤੱਕ ਜਾਂਦਾ ਰੇਟ ਅੱਜ।
ਕਿੰਨੀ ਕੁ ਜਾਣੀ ਤੂੰ? ਕਿੰਨੀ ਕੁ?
ਆਉਂਦੇ ਆ ਬਾਪੂ ਜੀ। ਕਿਹੜੀ ਟਰਾਲੀ? ਕਿੰਨੇ ਕੁਇੰਟਲ ਹੋ ਗਏ? 10-11 ਕੁਇੰਟਲ। ਬੋਲੀ ਜਿੰਨੀ ਵੱਧ ਤੋਂ ਵੱਧ।
ਲੋ ਬਈ, ਟਾਈਮ ਹੋ ਚੁੱਕਿਆ ਤੇ ਬੋਲੀ ਸਟਾਰਟ ਹੋਣ ਲੱਗੀ ਆ।
ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਬੋਲੋ ਬਾਈ। 350, 350 ਜੀ। 400, 5, 10, 15, 450, 55, 60, 70, 75, 80, 85, 500, 5, 10, 15, 20, 25, 30, 35, 40, 540।
560।
60। ਕਿੱਥੇ ਜਾਣੀ ਬਾਈ?
ਸਿੱਖਾਂ ਵਾਲੇ ਜਾਣਾ।
ਸਿੱਖਾਂ ਵਾਲੇ ਜਾਏਗਾ ਬਾਈ? 200 ਰੁਪਇਆ ਕਿਰਾਇਆ।
ਜਦੋਂ ਪੈਸੇ ਭਰਦੇ ਉੱਥੇ ਜਾਊਗਾ ਇਹ।
ਯਾਰ ਪੁੱਛਿਆ ਚੰਗਾ ਮੁੜ ਕੇ।
5 ਕਿਲੋਮੀਟਰ ਹੀ ਆ।
ਬੋਲੋ, ਬੋਲੋ, ਜਾਉਂਗੇ?
ਕਿਰਾਇਆ ਲੱਗੂਗਾ।
ਜਾਊਗਾ ਬਾਈ, 60 ਰੁਪਏ।
ਹਾਂ, ਠੀਕ ਹੈ ਬਾਈ।
560, 65, 70, 75, 575।
70 ਬਾਈ। 80 ਕਰ ਦੇ।
80, 580 ਰੁਪਏ। ਬੋਲਾਂ ਬਾਈ ਕਿੰਨੇ? 580 ਰੁਪਏ ਲਿਖ ਬਾਈ। ਆ ਜਾ ਬਈ ਨੇੜੇ।
ਲੋ ਬਈ, ਪਹਿਲੀ ਟਰਾਲੀ ਸੀਗੀ, ਅੰਦਰ ਦੀ ਤੂੜੀ ਸੀਗੀ ਤੇ ਅੰਦਰਲੀ ਤੂੜੀ ਦਾ ਜਿਹੜਾ ਭਾਅ ਲੱਗਿਆ 580 ਰੁਪਏ। 580 ਰੁਪਏ ਪਹਿਲੀ ਟਰਾਲੀ ਦਾ ਭਾਅ ਲੱਗਿਆ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਆਪਣੇ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਤੂੜੀ ਦਾ ਰੇਟ ਕੀ ਚੱਲਦਾ ਪਿਆ। ਆ ਜਾਓ, ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ? ਅੰਦਰ ਦੀ ਤੂੜੀ ਬੋਲੋ ਜੀ। ਇੱਕੋ ਸਾਰਾ ਬਾਈ, ਇੱਕੋ ਸਾਰਾ ਜੀ। 500 ਰੁਪਇਆ, 500, 5, 10, 15, 20, 25, 30, 35, 40, 550, 550 ਜੀ, 55, 555, 60, 65, 565 ਬੋਲਾਂਗੇ ਨਾ? 565 ਰੁਪਏ ਬਾਈ ਸੱਲਮ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 565 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।